ਭਾਈ ਸਾਹਿਬ, ਅੱਜ ਇੱਥੇ ਜਿੱਥੇ ਤੱਕ ਜਾਣਕਾਰੀ ਸੀ ਸ਼ਿਵ ਸੈਨਾ ਦਾ ਇਕੱਠ ਹੋਣਾ ਸੀਗਾ, ਇੱਥੇ ਤੁਸੀਂ ਆਪਣਾ ਇਕੱਠ ਕਰ ਲਿਆ, ਸ਼ਿਵ ਸੈਨਾ ਨਜ਼ਰ ਨਹੀਂ ਆ ਰਹੀ, ਆਖਰ ਕਾਰਨ ਕੀ ਹੈ?
ਇਹ ਸ਼ਿਵ ਸੈਨਾ ਤਾਂ ਨਜ਼ਰ ਨਹੀਂ ਆ ਰਹੀ, ਸ਼ਿਵ ਸੈਨਾ ਦੇ ਨਾ ਇਹ ਪ੍ਰੋਗਰਾਮ ਇਦਾਂ ਹੀ ਫੇਲ ਹੁੰਦੇ ਆ। ਅਸਲ 'ਚ ਕੀ ਹੈ, ਉਹ ਇੱਕ ਸ਼ੁਰਲੀ ਛੱਡ ਦਿੰਦੇ ਆ। ਸਾਨੂੰ ਹੁੰਦਾ ਹੈ ਕਿ ਜੇ ਇਹ ਆਣ ਤੇ ਫਿਰ ਅਸੀਂ ਇਹਨਾਂ ਦਾ ਵਧੀਆ ਸਵਾਗਤ ਕਰੀਏ, ਮਗਰ ਕੀ ਹੁੰਦਾ, ਅਸੀਂ ਹਰ ਵਾਰੀ ਨਿਰਾਸ਼ ਹੋ ਜਾਂਦੇ ਆ। ਇਹਨਾਂ ਨੇ ਤਾਂ ਆਪਣੀ ਜਿਹੜੀ ਭੜਾਸ ਪੂਰੀ ਕਰਨੀ ਹੁੰਦੀ ਖਬਰਾਂ ਲਵਾ ਕੇ ਜਾਂ ਆਪਣੀ ਐਗਜ਼ਿਸਟੈਂਸ ਦਿਖਾਉਣ ਦੇ ਲਈ ਇਦਾਂ ਦੇ ਟੁੱਟੇ ਜਿਹੇ ਪ੍ਰੋਗਰਾਮ ਦਿੰਦੇ ਆ। ਹੁਣ ਉਹਨਾਂ ਨੂੰ ਵੀ ਪਤਾ ਹੈ ਕਿ ਪੰਜਾਬ ਦੇ ਵਿੱਚ ਇਹ ਚੀਜ਼ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਆ। ਪੰਜਾਬ ਦੀ ਧਰਤੀ ਜਿਹੜੀ ਸਿੱਖਾਂ ਦੀ ਧਰਤੀ ਹੈ, ਉੱਥੇ ਸਿੱਖਾਂ ਦੇ ਹੀਰੋ ਨੂੰ ਤੁਸੀਂ ਇਸ ਤਰੀਕੇ ਨਾਲ ਭੰਡਣ ਦੀ ਕੋਸ਼ਿਸ਼ ਕਰੋ। ਭਾਈ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ, ਉਹ ਪੰਥ ਨੇ ਦੱਸਣਾ ਹੈ ਕਿ ਉਹ ਠੀਕ ਹੈ ਕਿ ਗਲਤ ਹੈ। ਤੁਸੀਂ ਤਿੰਨਾਂ 'ਚ ਨਹੀਂ, 13 'ਚ ਨਹੀਂ, ਤੁਹਾਡਾ ਬਣਦਾ ਹੀ ਨਹੀਂ ਕੋਈ ਉਹਦੇ ਉੱਤੇ ਬਿਆਨ ਦੇਣਾ। ਫਿਰ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਈ ਨਾ ਕੋਈ ਇਦਾਂ ਦੀ ਘਟੀਆ ਸ਼ਬਦਾਵਲੀ ਵਰਤ ਕੇ ਜਾਂ ਕੋਈ ਬਿਆਨ ਦੇ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਅੱਜ ਇਹਨਾਂ ਨੂੰ ਫਿਰ ਇੱਥੇ ਚੇਤਾਵਨੀ ਦੇਣ ਲਈ ਪਹੁੰਚੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਅਸੀਂ ਤੁਹਾਡੇ ਘਟੀਆ ਮਨਸੂਬੇ ਜਿਹੜੇ ਆ ਇਸ ਧਰਤੀ ਦੇ ਉੱਤੇ ਨਹੀਂ ਸਫਲ ਹੋਣ ਦੇਣੇ। ਤੁਸੀਂ ਕਿਤੇ ਹੋਰ ਆਪਣਾ ਜੰਗਲ ਰਾਜ ਜਿਹੜਾ ਚਲਾਉਣਾ ਚਾਹੁੰਦੇ ਹੋ, ਉੱਧਰ ਜਾ ਕੇ ਚਲਾਓ, ਪੰਜਾਬ 'ਚ ਕੰਮ ਅਸੀਂ ਨਹੀਂ ਹੋਣ ਦੇਣਾ।